ਕਹਿੰਦੇ ਜਦੋਂ ਉਹਨੇ ਜੰਤਰ ਮੰਤਰ ਮੇਰੇ ਵੱਲ ਛੱਡੇ ਨਾ, ਕਹਿੰਦੇ ਮੈਂ ਮੂਲ ਮੰਤਰ ਦਾ ਪਾਠ ਸ਼ੁਰੂ ਕਰ ਦਿੱਤਾ, ਕਹਿੰਦੇ ਮੇਰੇ ਤੇ ਕੋਈ ਅਸਰ ਨਹੀਂ ਹੋਇਆ। ਸੂਬੇਦਾਰ ਬਘੇਲ ਸਿੰਘ ਜੀ ਹੋਏ ਨੇ ਜੀ, ਬੜੇ ਰੱਬ ਨੂੰ ਧਿਆਨ ਵਾਲੇ ਸਨ, ਬੰਦਗੀ ਕਰਨ ਵਾਲੇ ਸਨ। ਕਹਿੰਦੇ ਮੇਰੀ ਬਚਪਨ ਦੀ ਉਮਰ ਤੇ ਕਹਿੰਦੇ ਮੇਰੇ ਪਿਤਾ ਜੀ ਨਾ ਮੂਲ ਮੰਤਰ ਦੇ ਅਭਿਆਸੀ ਸਨ, ਤੇ ਉਹਨਾਂ ਨੇ ਮੈਨੂੰ ਕਹਿਣਾ ਤੂੰ ਮੂਲ ਮੰਤਰ ਦਾ ਜਾਪ ਕਰਿਆ ਕਰ। ਕੀ ਅਸੀਂ ਵੀ ਕਹਿੰਦੇ ਆਪਣੇ ਬੱਚਿਆਂ ਨੂੰ ਜਾਪ ਕਰਿਆ ਕਰੋ? ਨਾ ਨਾ, ਅਸੀਂ ਨਹੀਂ ਕਹਿੰਦੇ। ਅਸੀਂ ਕਹਿੰਦੇ ਆ ਤੂੰ ਆਲਾ ਫੋਨ, ਤੂੰ ਫੋਨ ਪਰਾਂ ਬਹਿ ਕੇ ਵੇਖੀ ਜਾ, ਮੈਂ ਆਪਣਾ ਕੰਮ ਕਰੀ ਜਾਂਦਾ, ਤੂੰ ਆਪਣਾ ਕੰਮ ਕਰੀ ਜਾ, ਮੈਂ ਆਪਣਾ ਫੋਨ ਵੇਖੀ ਜਾਂਦਾ, ਤੂੰ ਆਪਣਾ ਵੇਖੀ ਜਾ। ਤੇ ਸੂਬੇਦਾਰ ਬਘੇਲ ਸਿੰਘ ਜੀ ਕਹਿੰਦੇ ਮੇਰੀ ਆਪਣੀ ਸੱਚੀ ਹੱਡ ਬੀਤੀ ਏ, ਮੈਂ ਬਚਪਨ ਦੀ ਉਮਰ ਤੇ ਮੇਰੇ ਪਿਤਾ ਜੀ ਨੇ ਕਹਿਣਾ ਮੂਲ ਮੰਤਰ ਦਾ ਜਾਪ ਕਰਿਆ ਕਰ, ਤੇ ਜਿਹੜਾ ਵੀ ਮੂਲ ਮੰਤਰ ਦਾ ਜਾਪ ਕਰਦਾ ਰਿੱਧੀਆਂ ਸਿੱਧੀਆਂ ਨੌ ਨਿਧੀਆਂ ਉਹਦੇ ਆਪ ਕੋਲ ਆ ਜਾਂਦੀਆਂ, ਚਰਨਾਂ ਵਿੱਚ ਆ ਜਾਂਦੀਆਂ। ਕਹਿੰਦੇ ਮੈਂ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ। ਸਮਾਂ ਬੀਤਦਾ ਗਿਆ, ਕਹਿੰਦੇ ਮੇਰੀ ਉਮਰ ਗਿਆਰਾਂ ਸਾਲ ਦੀ ਹੋ ਗਈ। ਕਹਿੰਦੇ ਜਦੋਂ ਉਮਰ ਗਿਆਰਾਂ ਸਾਲ ਦੀ ਹੋਈ ਤੇ ਸਾਡੇ ਨਗਰ ਵਿੱਚ ਕੋਈ ਪੁੱਛਣਾ ਦੇਣ ਵਾਲਾ ਆਇਆ, ਜਿਵੇਂ ਅਸੀਂ ਕਹਿੰਦੇ ਆ ਨਾ ਸਾਨੂੰ ਕਿਸੇ ਨੇ ਕੁਝ ਕਰ ਦਿੱਤਾ, ਇਸ ਤਰ੍ਹਾਂ ਪੁੱਛਣਾ ਦੇਣ ਵਾਲਾ ਆਇਆ ਤੇ ਨਗਰ ਵਾਲੇ ਸਾਰੇ ਇਕੱਠੇ ਹੋਏ, ਇਲਾਕੇ ਵਾਲੇ ਇਕੱਠੇ ਹੋਏ। ਕੋਈ ਆਪਣੀ ਗੱਲ ਪੁੱਛੇ, ਕੋਈ ਕਿਸ ਤਰ੍ਹਾਂ ਪੁੱਛੇ, ਕੋਈ ਆਪਣੇ ਘਰ ਦੀ ਪ੍ਰੋਬਲਮ ਦੱਸੇ, ਕੋਈ ਕੁਝ ਦੱਸੇ, ਕੋਈ ਕੁਝ ਪੁੱਛੇ, ਉਹ ਦੱਸੀ ਗਿਆ। ਕਰਦੇ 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 ਉਹਦੀ ਥੋੜੀ ਜੀ ਰਿੱਧੀ ਸਿੱਧੀ ਉਹਨੂੰ ਆਂਦੀ ਸੀ, ਥੋੜੀ ਬਹੁਤੀ ਇਲਮ ਉਲਮ ਉਹਨੂੰ ਆਂਦੇ ਸਨ, ਜੰਤਰ ਮੰਤਰ ਉਹਨੂੰ ਆਂਦੇ ਸਨ। ਕਰਦੇ ਕਰਦੇ ਨਾ ਉਹ ਸੂਬੇਦਾਰ ਬਘੇਲ ਸਿੰਘ ਕਹਿਣ ਲੱਗੇ ਮੇਰੀ ਬਚਪਨ ਦੀ ਗਿਆਰਾਂ ਸਾਲ ਦੀ ਉਮਰ ਤੇ ਉਹ ਸਾਡੇ ਨਾਲ ਜਿਹੜੇ ਪਿੰਡ ਦੇ ਵਿੱਚੋਂ ਮਰੇ ਹੋਏ ਬੰਦੇ ਉਹਨਾਂ ਦੇ ਨਾਮ ਲੈਣੇ ਸ਼ੁਰੂ ਕਰ ਦਿੱਤੇ ਉਹਨੇ, ਮਰੇ ਹੋਏ ਬੰਦਿਆਂ ਦੇ ਨਾਮ ਲੈਣੇ। ਕਹਿੰਦੇ ਕਰਦੇ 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 ਮੇਰੀ ਮਾਤਾ ਦਾ ਨਾਮ ਲੈਣਾ ਸ਼ੁਰੂ ਕਰ ਦਿੱਤਾ। ਮਾਤਾ ਦਾ ਨਾਮ ਕਹਿੰਦੇ ਰਾਜ ਕੌਰ ਸੀ। ਕਹਿੰਦੇ ਉਹਨੇ ਇੱਕ ਵਾਰੀ ਨਾਮ ਲਿਆ, ਮੈਂ ਸੁਣ ਲਿਆ, ਕਹਿੰਦੇ ਮੇਰੇ ਮਾਤਾ ਜੀ ਵੀ ਚੜ੍ਹਾਈ ਕਰ ਗਏ ਸਨ। ਕਹਿੰਦੇ ਉਹਨੇ ਦੂਜੀ ਵਾਰੀ ਨਾਮ ਲਿਆ, ਮੈਂ ਫਿਰ ਸੁਣ ਲਿਆ। ਕਹਿੰਦੇ ਉਹਨੇ ਦੋ ਚਾਰ ਵਾਰੀ ਨਾਮ ਜਦੋਂ ਲਿਆ ਨਾ, ਵਾਰ-ਵਾਰ ਨਾਮ, ਕਹਿੰਦੇ ਮੈਨੂੰ ਗੁੱਸਾ ਆ ਗਿਆ। ਗੁੱਸੇ ਦੇ ਵਿੱਚ ਮੈਂ ਬਚਪਨ ਉਮਰ ਸੀ, ਮਾੜਾ ਬੋਲ ਬੋਲ ਦਿੱਤਾ ਉਹਨੇ। ਕਹਿੰਦੇ ਜਦੋਂ ਮਾੜਾ ਬੋਲ ਬੋਲਿਆ ਤੇ ਜਿਹੜਾ ਪੁੱਛਾਂ ਦੇਣ ਵਾਲਾ ਤਾਂਤਰਿਕ ਆਇਆ ਸੀ ਉਹਨੂੰ ਗੁੱਸਾ ਚੜ੍ਹ ਗਿਆ। ਜਦੋਂ ਚੜ੍ਹਿਆ ਨਾ ਗੁੱਸਾ ਉਹਨੂੰ, ਕਹਿੰਦੇ ਉਹਨੇ ਜੰਤਰ ਮੰਤਰ ਤੰਤਰ ਨਾ ਮੇਰੇ ਵੱਲ ਛੱਡਣੇ ਸ਼ੁਰੂ ਕੀਤੇ ਕਿ ਮੈਂ ਤੈਨੂੰ ਕੋਈ ਨਾ ਕੋਈ ਭੂਤ ਪ੍ਰੇਤ ਤੇਰੇ ਵੱਲ ਛੱਡਾਂ ਤੇ ਛੱਡ ਕੇ ਮੈਂ ਤੇਰੇ ਤੇ ਅਸਰ ਕਰਾਂ। ਕਹਿੰਦੇ ਜਦੋਂ ਉਹਨੇ ਜੰਤਰ ਮੰਤਰ ਮੇਰੇ ਵੱਲ ਛੱਡੇ ਨਾ, ਤੇ ਕਹਿੰਦੇ ਮੈਂ ਇੱਕਦਮ ਮੂਲ ਮੰਤਰ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਅਭਿਆਸ ਤੇ ਪਹਿਲਾਂ ਹੀ ਸੀ ਮੂਲ ਮੰਤਰ ਕਰਨ ਦਾ। ਜਿਹੜਾ ਸਾਡਾ ਅਭਿਆਸ ਬਣਿਆ ਹੁੰਦਾ ਨਾ, ਉਹੀ ਸਾਨੂੰ ਯਾਦ ਆਉਂਦਾ। ਕਹਿੰਦੇ ਮੈਂ ਮੂਲ ਮੰਤਰ ਦਾ ਪਾਠ ਸ਼ੁਰੂ ਕਰ ਦਿੱਤਾ, ਕਹਿੰਦੇ ਮੇਰੇ ਤੇ ਕੋਈ ਅਸਰ ਨਹੀਂ ਹੋਇਆ।
ਹੁਣ ਤਾਂਤਰਿਕ ਨੂੰ ਥੋੜਾ ਪਤਾ ਕਿ ਇਹ ਮੂਲ ਮੰਤਰ ਦਾ ਪਾਠ ਕਰਦਾ ਪਿਆ। ਕਹਿੰਦੇ ਫਿਰ ਉਹਨੇ ਕੀ ਕੀਤਾ, ਇੱਕ ਕਾਰ ਖਿੱਚੀ, ਇੱਕ ਲਾਈਨ ਖਿੱਚੀ, ਚਾਰ ਦੀਵੇ ਜਗਾਏ। ਕਹਿੰਦੇ ਜੇ ਤੈਨੂੰ ਇੰਨਾ ਹੀ ਸ਼ਕਤੀ ਤੇ ਮਾਣ ਹੈ ਤੇ ਇਸ ਕਾਰ ਦੇ ਵਿੱਚ ਆ ਕੇ ਬਹਿ ਜਾ। ਹੁਣ ਤਾਂਤਰਿਕ ਨੂੰ ਨਹੀਂ ਪਤਾ ਕਿ ਉਹ ਬੱਚਾ ਜਪ ਜਾਪ ਕੀ ਕਰਦਾ ਪਿਆ। ਕਹਿੰਦੇ ਮੈਂ ਕਿਹਾ ਅੱਗੇ ਨਹੀਂ ਮੇਰਾ ਕੁਝ ਵਿਗਾੜ ਸਕਿਆ, ਹੁਣ ਕੀ ਕਰ ਲੇਗਾ। ਕਹਿੰਦੇ ਮੈਂ ਕਾਰ ਦੇ ਵਿੱਚ ਆ ਕੇ, ਕਾਰ ਦਾ ਭਾਵ ਲਾਈਨ ਖਿੱਚ ਦਿੱਤੀ ਉਹਨੇ। ਕਹਿੰਦੇ ਮੈਂ ਲਾਈਨ ਦੇ ਕੋਲ ਆ ਕੇ ਖਲੋ ਗਿਆ, ਜਿਹੜੇ ਉਹਨੇ ਤਾ ਚਾਰ ਦੀਵੇ ਜਗਾਏ ਸਨ, ਕਹਿੰਦੇ ਉਹਨੇ ਫੇਰ ਜੰਤਰ ਮੰਤਰ ਭੂਤ ਪ੍ਰੇਤ ਛੱਡਣੇ ਸ਼ੁਰੂ ਕੀਤੇ। ਕਹਿੰਦੇ ਮੈਂ ਮੂਲ ਮੰਤਰ ਦਾ ਪਾਠ ਸ਼ੁਰੂ ਕਰ ਦਿੱਤਾ, ਜਿਹੜੇ ਦੀਵੇ ਜਗਾਏ ਸਨ ਮੈਂ ਠੁੱਡ ਮਾਰ ਕੇ ਸਾਰੇ ਬੁਝਾ ਦਿੱਤੇ ਤੇ ਘਰ ਨੂੰ ਆ ਗਿਆ। ਕਹਿੰਦੇ ਜਦੋਂ ਘਰ ਨੂੰ ਆ ਗਿਆ ਨਾ, ਦੁਨੀਆ ਸਾਰੀ ਵੇਖਦੀ ਪਈ ਸੀ। ਕਹਿੰਦੇ ਤਾਂਤਰਿਕ ਨੂੰ ਨਾ ਬੜਾ ਗੁੱਸਾ ਚੜਿਆ, ਉਹਨੂੰ ਇਹ ਹੋਇਆ ਕਿ ਮੇਰੀ ਸਾਰੇ ਇਲਾਕੇ ਦੇ ਵਿੱਚ ਬੇਇੱਜ਼ਤੀ ਹੋ ਗਈ ਏ ਤੇ ਹੁਣ ਮੈਂ ਕੀ ਕਰਾਂ। ਕਹਿੰਦੇ ਤਾਂਤਰਿਕ ਦੇ ਨਾਲ ਵਾਲੇ ਤੇ ਚਲੇ ਗਏ। ਤਾਂਤਰਿਕ ਕਹਿੰਦਾ ਅੱਜ ਰਾਤ ਨੂੰ ਮੈਂ ਵੱਡਾ ਹਮਲਾ ਕਰਾਂਗਾ, ਵੱਡਾ ਹਮਲਾ। ਤੇ ਉਧਰ ਸੂਬੇਦਾਰ ਬਘੇਲ ਸਿੰਘ ਜੀ ਕਹਿੰਦੇ ਮੈਨੂੰ ਵੀ ਸ਼ੱਕ ਸੀ ਕਿ ਰਾਤ ਨੂੰ ਕੁਝ ਨਾ ਕੁਝ ਇਹ ਕਰੇਗਾ। ਕਹਿੰਦੇ ਮੈਂ ਸਾਢੇ ਤਿੰਨ ਫੁੱਟੀ ਸ੍ਰੀ ਸਾਹਿਬ ਆਪਣੇ ਕੋਲ ਰੱਖ ਲਈ, ਥੋੜਾ ਜਲ ਰੱਖ ਲਿਆ ਤੇ ਕਹਿੰਦੇ ਮੈਂ ਮੂਲ ਮੰਤਰ ਦਾ ਜਾਪ ਰਾਤ ਨੂੰ ਸ਼ੁਰੂ ਕਰ ਦਿੱਤਾ। ਉਧਰੋਂ ਤਾਂਤਰਿਕ ਨੇ ਜੰਤਰ ਮੰਤਰ ਕਰਕੇ ਤੇ ਆਪਣਾ ਪ੍ਰੇਤ ਆਤਮਾ ਜੋ ਵੀ ਜੰਤਰ ਮੰਤਰ ਕਰਕੇ ਛੱਡਿਆ। ਕਹਿੰਦੇ ਮੇਰੇ ਚਾਚਾ ਜੀ ਦਾ ਬੇਟਾ ਬਾਹਰ ਸੁੱਤਾ ਸੀ ਵਿਹੜੇ 'ਚ, ਜਦੋਂ ਉਹਨੇ ਦੇਖਿਆ ਕਿ ਇਹ ਤੇ ਕੋਈ ਆਤਮਾ ਆ ਗਈ, ਕੋਈ ਭੂਤ ਪ੍ਰੇਤ ਆਇਆ, ਕੋਈ ਜੰਤਰ ਮੰਤਰ ਕੀਤਾ ਕਿਸੇ ਨੇ, ਕਹਿੰਦੇ ਉਹਨੇ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਕਹਿੰਦੇ ਮੇਰੇ ਵੱਲ ਆਇਆ ਨਾ, ਤੇ ਕਹਿੰਦੇ ਮੈਂ ਮੂਲ ਮੰਤਰ ਦਾ ਜਾਪ ਕਰਦਾ ਪਿਆ ਸੀ, ਮੈਂ ਪਿੱਛੇ ਨੂੰ ਭਜਾ ਦਿੱਤਾ ਉਹਨੂੰ, ਪਿੱਛੇ ਨੂੰ। ਕਹਿੰਦੇ ਪਿੱਛੇ ਨੂੰ ਭਜਾ ਦਿੱਤਾ। ਫਿਰ ਮੈਂ ਸ੍ਰੀ ਸਾਹਿਬ ਫੜ ਕੇ ਤੇ ਕਹਿੰਦੇ ਮੈਂ ਬਾਹਰ ਨੂੰ ਭੱਜਿਆ ਕਿ ਅੱਜ ਤਾਂਤਰਿਕ ਨੂੰ ਖਤਮ ਕਰ ਦੇਣਾ। ਕਹਿੰਦੇ ਤਾਂਤਰਿਕ ਡਰ ਕੇ ਭੱਜ ਗਿਆ। ਕਹਿੰਦੇ ਉਸ ਜੰਤਰ ਮੰਤਰ ਤੰਤਰ ਕਰਨ ਵਾਲੇ ਦਾ ਮੇਰੇ ਤੇ ਕੋਈ ਅਸਰ ਨਹੀਂ ਹੋਇਆ। ਕਿਉਂ? ਕਿਉਂਕਿ ਕਹਿੰਦੇ ਮੈਂ ਮੂਲ ਮੰਤਰ ਦਾ ਜਾਪ ਕਰਦਾ ਪਿਆ ਸੀ, ਮੂਲ ਮੰਤਰ ਦਾ। ਤੇ ਜੇ ਅੱਜ ਅਸੀਂ ਵੀ ਜਾਪ ਕਰੀਏ ਨਾ, ਤੇ ਸਾਡੇ ਤੇ ਵੀ ਜੰਤਰ ਮੰਤਰ ਤੰਤਰ ਦਾ ਕਿਸੇ ਦਾ ਕੋਈ ਅਸਰ ਨਹੀਂ ਹੋਣਾ, ਉਹ ਤੇ ਕੋਈ ਅਸਰ ਨਹੀਂ ਕਰ ਸਕਦਾ।